ਦੁਨੀਆ ਦਾ ਸਭ ਤੋਂ ਵੱਡਾ ਸਵਰਗ ਹੈ ਮਾਂ ਦੀ ਗੋਦ। ਸਤਸੰਗੀਓ, ਜਦੋਂ ਸੰਸਾਰ ਵਿੱਚੋਂ ਮਾਂ ਜਾਂਦੀ ਹੈ, ਇਹ ਪੁੱਛ ਕੇ ਵੇਖੋ ਕਿ ਯਤੀਮਾਂ ਦੀ ਜ਼ਿੰਦਗੀ ਕੀ ਹੁੰਦੀ ਹੈ। ਮਹਾਰਾਜ ਨੇ ਬਤੌਰਾਂ ਇਹ ਗੱਲਾਂ ਕਰਕੇ ਤੇ ਸੰਸਾਰ ਛੱਡ ਗਈ। ਇਹਨੇ ਯਤਨ ਕੀਤਾ ਕਿ ਮਾਂ ਦੇ ਬਚਨਾਂ ਦੀ ਪਾਲਣਾ ਕੀਤੀ ਜਾਵੇ। ਇਹਨੇ ਇਸ ਵੇਲੇ ਆਖਿਆ ਕਿ ਮੈਂ ਆਪਣੀ ਮਾਂ ਦਾ ਸੰਸਕਾਰ ਪੰਜਾਬ ਜਾ ਕੇ, ਲਾਹੌਰ ਜਾ ਕੇ ਕਰਨਾ ਚਾਹੁੰਦਾ ਹਾਂ। ਇਹਨੇ ਰੈਜ਼ੀਡੈਂਟ ਅੰਗਰੇਜ਼ ਤੋਂ ਉਸ ਵੇਲੇ ਇਜਾਜ਼ਤ ਮੰਗੀ ਤੇ ਇਜਾਜ਼ਤ ਮਿਲਦਿਆਂ ਮਿਲਦਿਆਂ ਛੇ ਮਹੀਨੇ ਲੱਗ ਗਏ। ਸਾਧ ਸੰਗਤ ਜੀ, ਛੇ ਮਹੀਨਿਆਂ ਛੇ ਮਹੀਨਿਆਂ ਬਾਅਦ ਲਾਸ਼ ਲੈ ਕੇ ਜਹਾਜ਼ ਤੋਂ ਰੱਖ ਕੇ ਜਦੋਂ ਬੰਬਈ ਆਇਆ, ਉੱਥੇ ਜਹਾਜ਼ ਬਦਲਣਾ ਸੀ ਤੇ ਕੁਲੀ ਦੀ ਉਡੀਕ ਕਰਨ ਲੱਗਾ। ਇੰਨੇ ਚਿਰ ਨੂੰ ਖਬਰ ਆ ਗਈ, ਕਪਤਾਨ ਕਹਿਣ ਲੱਗਾ ਵੀ ਮਹਾਰਾਜਾ ਦਲੀਪ ਸਿੰਘ ਆਪਕਾ ਨਾਮ ਹੈ? ਉਹਨੇ ਆਖਿਆ ਜੀ ਹਾਂ। ਤੁਹਾਡੇ ਵਾਸਤੇ ਰੈਜ਼ੀਡੈਂਟ ਅੰਗਰੇਜ਼ ਦਾ ਹੁਕਮ ਹੈ ਕਿ ਤੁਸੀਂ ਪੰਜਾਬ ਨਹੀਂ ਜਾ ਸਕਦੇ। ਇੱਥੇ ਕੀ ਦਲੀਪ ਦੇ ਨਾਲ ਬੇਇਨਸਾਫੀ ਪੁੱਜ ਕੇ ਕਮਾਈ ਪਈ ਹੈ। ਉਸ ਤੇ ਬੰਬਈ ਵਿੱਚੋਂ ਹੀ ਚੰਦਨ ਖਰੀਦਾ, ਨਰਮਦਾ ਨਦੀ ਦੇ ਕੰਢੇ ਉੱਤੇ, ਜਿੱਥੇ ਅੰਗ ਨਾ ਸਾਕ, ਨਾ ਭੈਣ, ਨਾ ਭਰਾ, ਨਾ ਕੋਈ ਵੀਰ, ਨਾ ਕੋਈ ਭਰਾ, ਆਪਣਾ ਕੋਈ ਨਹੀਂ। ਸਤਸੰਗੀਓ, ਚੰਦਨ ਖਰੀਦ ਕੇ ਚਿਖਾ ਚਿਣ ਕੇ ਮਾਂ ਨੂੰ ਜਿਵੇਂ ਅੱਗ ਵਿਖਾਉਂਦਾ, ਸੰਸਕਾਰ ਕਰਦਾ। ਲਾਸਟ ਕਵਿਤਾ ਕਹਿ ਕੇ ਸਮਾਪਤੀ ਕਰ ਦਿਆਂਗੇ। ਇੱਥੇ ਕੋਈ ਸਾਡਾ ਸਰੀਰ ਚੜ੍ਹਾਈ ਕਰਦਾ, ਬੜੇ ਸਰੀਰ ਹੌਸਲਾ ਦੇਣ ਵਾਲੇ ਹੁੰਦੇ ਆ ਕਿ ਭਾਈ ਉਹ ਪਰਮੇਸ਼ਰ ਦਾ ਭਾਣਾ। ਉਹ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਜਿਹਦਾ ਏਡਾ ਵੱਡਾ ਰਾਜ ਚੱਲਿਆ, ਜੇ ਕੋਈ ਨਹੀਂ ਕੋਲ, ਮਾਤਾ ਦੀ ਚਿਖਾ ਨੂੰ ਲੰਬੂ ਉਠਾਉਂਦਾ, ਉੱਚੀਆਂ ਲਾਟਾਂ ਨਿਕਲਦੀਆਂ ਨੇ ਤੇ ਵੇਖ ਕੇ ਮਨ ਜਿਵੇਂ ਹੈਰਾਨ ਹੁੰਦਾ ਹੈ। ਮਨਾ ਇਹ ਜਿਹੜਾ ਮਾਤਾ ਦਾ ਹੁਕਮ ਸੀ ਪੰਜਾਬ ਲੈ ਕੇ ਜਾਣ ਦਾ ਇਸ ਸਰੀਰ ਨੂੰ, ਪਰ ਅੰਗਰੇਜ਼ਾਂ ਨੇ ਮੇਰੀ ਕੋਈ ਪੇਸ਼ ਨਹੀਂ ਜਾਣ ਦਿੱਤੀ। ਜਿਵੇਂ ਕੱਲਾ ਸੰਸਕਾਰ ਕਰਦਾ ਤੇ ਮਾਤਾ ਦੇ ਵਿਰਾਗ ਵਿੱਚ ਭੁੱਬਾਂ ਮਾਰ ਕੇ ਦਲੀਪ ਜਿਵੇਂ ਰੋਂਦਾ, ਉਹਦਾ ਵੀ ਆ ਕਵਿਤਾ ਕਹਿ ਕੇ ਆਪਾਂ ਸਮਾਪਤੀ ਕਰ ਦਿਆਂਗੇ। ਇਉਂ ਬੇਨਤੀ ਕੀਤੀ ਜਾ ਰਹੀ ਹੈ।
ਆਓ ਵੇਖ ਸਮੇਂ ਦੇ ਨਜ਼ਾਰੇ, ਅੰਗ ਸਾਕ ਦੂਰ ਸਾਰੇ, ਆ ਕੇ ਨਰਮਦਾ ਕਿਨਾਰੇ ਅਰਥੀ ਟਿਕਾਈ ਏ। ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ, ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ।
ਉਹ ਵਾਰੀ ਬਾਲਣ ਪਿਆਰ, ਹੱਥੀਂ ਚਿਖਾ ਨੂੰ ਉਸਾਰ, ਰੱਖ ਲਾਸ਼ ਵਿੱਚ ਘਰ, ਰੱਖ ਲਾਸ਼ ਵਿੱਚ ਘਰ, ਫੇਰ ਰੱਬ ਲਾਵਦਾ। ਮਾਤਾ ਦਾ ਵਿਜੋਗ ਝੱਲਿਆ ਨਾ ਜਾਵਦਾ, ਮਾਤਾ ਦਾ ਵਿਛੋੜਾ ਝੱਲਿਆ ਨਾ ਜਾਵਦਾ।
ਓਏ ਅੰਗ ਮੱਠੀ ਮੱਠੀ ਬਲ ਗਈ ਚਿਖਾ ਵਿੱਚ ਰਲ, ਫੇਰ ਹੋ ਕੇ ਪਰਬਲ ਝੱਟ ਬਾਹਰ ਆਈਏ। ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ, ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ।
ਮਾਤਾ ਉੱਠ ਪਾਪਦਾਰ ਮਾਰੇ ਸਿੰਘ ਬੇਸ਼ੁਮਾਰ, ਮਹਾਰਾਣੀ ਦਾ ਆਧਾਰ, ਮਹਾਰਾਣੀ ਦਾ ਆਧਾਰ, ਕੱਢਦਾ ਤੇ ਸਾਂਭਦਾ। ਮਾਤਾ ਦਾ ਵਿਜੋਗ ਝੱਲਿਆ ਨਾ ਜਾਵਦਾ, ਮਾਤਾ ਦਾ ਵਿਛੋੜਾ ਝੱਲਿਆ ਨਾ ਜਾਵਦਾ।
ਆਓ ਉੱਠ ਉੱਠ ਕੇ ਭੰਬਾਕੇ ਚੜ੍ਹਦੇ ਆਕਾਸ਼ ਜਾ ਕੇ, ਤੇ ਪੰਜਾਬ ਨੂੰ ਤਕਾ ਕੇ ਹੋਵੰਦੇ ਹਵਾਈ ਏ। ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ, ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ।
ਝਰੀ ਜਾਵੇ ਮਹਾਰਾਣੀ ਦੂਰ ਵਤਨੋਂ ਨਿਤਾਣੀ, ਤੇ ਦਲੀਪ ਨੈਣੋਂ ਪਾਣੀ, ਤੇ ਦਲੀਪ ਨੈਣੋਂ ਪਾਣੀ, ਬੈਠ ਕੇ ਵਹਾਵਦਾ। ਮਾਤਾ ਦਾ ਵਿਜੋਗ ਝੱਲਿਆ ਨਾ ਜਾਵਦਾ, ਮਾਤਾ ਦਾ ਵਿਛੋੜਾ ਝੱਲਿਆ ਨਾ ਜਾਵਦਾ।
ਆਓ ਫੇਰ ਮਾਤਾ ਨੂੰ ਸੁਣਾਵੇ ਹੋ, ਫੇਰ ਮਾਤਾ ਨੂੰ ਸੁਣਾਵੇ, ਜੋੜੇ ਹੱਥ ਹਾੜੇ ਪਾਵੇ, ਵਸ ਬੁੱਧ ਦਾ ਨਾ ਜਾਵੇ ਜੱਗ ਬੇਵਫਾਈ ਏ। ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ, ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ।
ਉਹ ਵਸ ਚੱਲਦਾ ਜੇ ਮੇਰਾ ਪਾਲਦਾ ਹੋਗਾ ਪੰਦੇਰਾ, ਤੇ ਲਾਹੌਰ ਵਿੱਚ ਫੇਰਾ ਜਾ ਜ਼ਰੂਰ ਪਾਵਦਾ। ਮਾਤਾ ਦਾ ਵਿਜੋਗ ਝੱਲਿਆ ਨਾ ਜਾਵਦਾ, ਮਾਤਾ ਦਾ ਵਿਛੋੜਾ ਝੱਲਿਆ ਨਾ ਜਾਵਦਾ।
ਮੈਨੂੰ ਕਰਦੀ ਮੁਆਫ, ਨਿਰਦੋਸ਼ ਹਾਂ ਮੈਂ ਸਾਫ, ਕਿਤੇ ਦੇਂਦੀ ਨਾ ਸਰਾਪ, ਮੁਝ ਦੀ ਦੁਹਾਈ ਏ। ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ, ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ।
ਉਹ ਮੇਰੀ ਚਿਖਾ ਤੋਂ ਵਧੇਰੇ ਅੱਗ ਸੀਨੇ ਵਿੱਚ ਮੇਰੇ, ਉੱਠੇ ਬਲ ਜੋ ਚੁਫੇਰੇ, ਉੱਠੇ ਬਲ ਜੋ ਚੁਫੇਰੇ, ਜਗ ਜਲਾਵਦਾ। ਮਾਤਾ ਦਾ ਵਿਜੋਗ ਝੱਲਿਆ ਨਾ ਜਾਵਦਾ। ਮਾਤਾ ਦਾ ਵਿਛੋੜਾ ਝੱਲਿਆ ਨਾ ਜਾਵਦਾ।
ਔ ਰੋਂਦਾ ਰਿਹਾ ਬੜੀ ਦੇਰ, ਵੇਖੇ ਚਿਖਾ ਵੱਲ ਫੇਰ, ਤੇ ਸਵਾਹ ਦਾ ਇੱਕ ਢੇਰ ਹੋਈ ਜਾਂ ਤਕਾਈ ਏ। ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ, ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ।
ਉਹ ਠੰਡੀ ਚਿਖਾ ਨੂੰ ਤਗਾ ਕੇ ਰੱਖ ਅਸਥੀ ਉਠਾ ਕੇ, ਵਿੱਚ ਨਰਮਦਾ ਵਹਾ ਕੇ ਆਖ ਕੇ ਸੁਣਾਵਦਾ। ਮਾਤਾ ਦਾ ਵਿਜੋਗ ਝੱਲਿਆ ਨਾ ਜਾਵਦਾ। ਮਾਤਾ ਦਾ ਵਿਛੋੜਾ ਝੱਲਿਆ ਨਹੀਂ ਜਾਵਦਾ।
ਆਓ ਲੈ ਨੀ ਨਰਮਦਾ ਸੰਭਾਰ, ਮੇਰੀ ਮਾਤਾ ਦੋਖੇ ਯਾਰ, ਠੇਡੇ ਦੁਨੀਆ ਨੇ ਮਾਰ ਇਸ ਥਾਂ ਪਹੁੰਚਾਈਏ। ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ, ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ।
ਇਹ ਹੈ ਜੱਗ ਦੀ ਸਤਾਈ, ਚੱਲ ਕੋਲ ਮੇਰੇ ਆਈ, ਰੱਖੀ ਗਲ ਨਾਲ ਲਾਈ, ਰੱਖੀ ਗਲ ਨਾਲ ਲਾਈ, ਦੇਈ ਮਨ ਪਾਵਦਾ। ਮਾਤਾ ਦਾ ਵਿਜੋਗ ਝੱਲਿਆ ਨਾ ਜਾਵਦਾ। ਮਾਤਾ ਦਾ ਵਿਛੋੜਾ ਝੱਲਿਆ ਨਾ ਜਾਵਦਾ।
ਆਏ ਦੇਵਣ ਸੀ ਅਮੁਕ, ਇੰਨੀ ਆਖ ਗਿਆ ਰੁਕ, ਮਾਨੋ ਜੀਵ ਗਈ ਸੁੱਕ, ਬੋਲ ਨਾ ਸਕਾਈਏ।
ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ, ਦੁਖੀਆਂ ਦਾ ਕੋਈ ਹੁੰਦਾ ਨਾ ਸਹਾਈ ਏ।
ਲੈ ਜਿਉਣ ਸਿੰਘ ਸ਼ੇਰ ਹੋਰ ਸਕਿਆ ਨਾ ਟਹਿਰ, ਡਾਵਾਂ ਡੋਲ ਚੁੱਕ ਪੈਰ, ਡਾਵਾਂ ਡੋਲ ਚੁੱਕ ਪੈਰ, ਪਿੱਛੇ ਪਰਤੇ ਆਵਦਾ। ਮਾਤਾ ਦਾ ਵਿਜੋਗ ਝੱਲਿਆ ਨਾ ਜਾਂਦਾ, ਮਾਤਾ ਦਾ ਵਿਛੋੜਾ ਝੱਲਿਆ ਨਾ
ਜਾਂਦਾ।
ਇਹ ਧਰਤੀ ਗੈਰਾਂ ਦੀ ਤੇ ਹੰਝੂ ਪਵੇ ਨਾ ਧਾਰ ਵੇ।
ਓ ਮੇਰੀ ਚਿਖਾ ਬਣਾਵੀਂ ਪਤੀ ਦੀ ਕੋਲ ਸਮਾਧ ਦੇ, ਸੱਚ ਆਖਾਂ ਮੇਰੀ ਚਿਖਾ ਬਣਾਵੀਂ ਪਤੀ ਦੀ ਕੋਲ ਸਮਾਧ ਦੇ।
ਉਹ ਸੱਜ ਕੇ ਸਾਕ ਸੰਬੰਧੀ ਕਰਦੇ ਵੀ ਸਤਿਕਾਰ ਵੇ।
ਓ ਮੇਰੀ ਲਾਸ਼ ਰੁਲੇ ਨਾ ਸਦਕੇ ਵਿੱਚ ਪਰਦੇਸ ਦੇ।
ਓ ਇਹਨੂੰ ਪਹੁੰਚੀ ਲੈ ਕੇ ਲਾਹੌਰ ਸ਼ਹਿਰ ਵਿੱਚ ਗਾਰ ਵੇ।
ਓ ਮੇਰੇ ਫੁੱਲ ਪਰਵਾ ਕੇ ਰਾਵੀ ਦੇ ਵਿੱਚ ਹੀਰਿਆ।
ਓ ਕਰਨੀ ਦੇਸ਼ ਪੰਜਾਬ ਨੂੰ ਮੇਰੀ ਨਮਸਕਾਰ ਵੇ।
ਓ ਜੀਵਨ ਸਿੰਘਾ ਰਾਣੀ ਫਤਿਹ ਬੁਲਾ ਗਈ ਆਖਰੀ।
ਓ ਗੱਲਾਂ ਨਾਲ ਪੁੱਤਰ ਦੇ
ਇਹ ਕਰਕੇ ਦੋ ਚਾਰ ਵੇ।